Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ gurugranthsahib 'ਚ ਦਰਜ ਭਗਤ ਸ਼ੇਖ ਫਰੀਦ ਜੀ ਦੇ ਸ਼ਲੋਕ ਨੰਬਰ ਅੱਠ ਤੋਂ ਤੇਰਾਂ ਤੇ ਗੱਲ ਕਰਾਂਗੇ।
ਬਿਲਕੁਲ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਸਮਝੀਏ।
ਮਕਸਦ ਇਹੀ ਹੈ ਕਿ ਫਰੀਦ ਜੀ ਜ਼ਿੰਦਗੀ ਮੌਤ ਦੀ ਅਸਲੀਅਤ ਤੇ ਨਾਮ ਸਿਮਰਨ, ਮਤਲਬ ਪ੍ਰਭੂ ਦੀ ਯਾਦ ਬਾਰੇ ਕੀ ਕਹਿ ਰਹੇ ਨੇ।
ਹਾਂਜੀ, ਤੇ ਬਹੁਤ ਡੂੰਘੇ ਵਿਚਾਰ ਨੇ।
ਹਾਂ, ਤੇ ਨਾਲੇ ਇਹ ਵੀ ਦੇਖਾਂਗੇ ਕਿ guru amardas ਜੀ ਦਾ ਕੀ ਨਜ਼ਰੀਆ ਹੈ ਇਸ ਬਾਰੇ।
ਬਿਲਕੁਲ, ਉਹ ਪੱਖ ਵੀ ਬਹੁਤ ਜ਼ਰੂਰੀ ਹੈ।
ਇਹ ਸ਼ਲੋਕ ਨਾ ਸਾਨੂੰ ਸੋਚਣ ਲਾ ਦਿੰਦੇ ਨੇ ਸਮੇਂ ਬਾਰੇ, ਜ਼ਿੰਦਗੀ ਦੇ ਅਸਲ ਮਕਸਦ ਬਾਰੇ। ਆਓ ਇਸ ਤੇ ਗੱਲਬਾਤ ਸ਼ੁਰੂ ਕਰੀਏ। ਤਾਂ ਸ਼ੁਰੂ ਕਰਦੇ ਹਾਂ ਸ਼ਲੋਕ ਅੱਠ ਤੋਂ। ਅ ਫਰੀਦ ਜੀ ਇੱਥੇ ਮਤਲਬ ਬੜੀ ਸਿੱਧੀ ਗੱਲ ਕਰਦੇ ਨੇ।
ਹਾਂਜੀ।
ਫਰੀਦਾ ਜਾਂ ਤੂੰ ਖਟਣ ਵੇਲ ਤਾਂ ਤੂੰ ਰਤਾ ਦੁਨੀ ਸਿਉ। ਉਹ ਕਹਿ ਰਹੇ ਨੇ ਵੀ ਜਦੋਂ ਅਸਲ ਕਮਾਈ ਦਾ ਸਮਾਂ ਸੀ,
ਹਾਂ, ਮਤਲਬ ਨਾਮ ਸਿਮਰਨ ਦਾ ਵੇਲਾ ਸੀ,
ਹਾਂ, ਉਦੋਂ ਤੂੰ ਦੁਨੀਆ ਦੇ ਕੰਮਾਂ ਧੰਦਿਆਂ 'ਚ ਉਹ ਗੁਆਚਿਆ ਰਿਹਾ।
ਤਾਂ ਤੂੰ ਰਤਾ ਦੁਨੀ ਸਿਉ, ਰੁੱਝਿਆ ਰਿਹਾ।
ਬਿਲਕੁਲ। ਤੇ ਫਿਰ ਨਤੀਜਾ?
ਮਰਗ ਸਵਾਈ ਨੀਂਹ ਜਾਂ ਭਰਿਆ ਤਾਂ ਲੱਦਿਆ।
ਹੂੰ
ਮਤਲਬ ਇਸ ਲਾਪਰਵਾਹੀ ਨਾਲ ਮੌਤ ਹੋਰ ਪੱਕੀ ਹੁੰਦੀ ਗਈ, ਤੇ ਜਦੋਂ ਸਵਾਸ ਪੂਰੇ ਹੋਏ, ਚੱਲ ਪਏ, ਜਾਣਾ ਪਿਆ।
ਇੱਕ ਤਰ੍ਹਾਂ ਨਾਲ ਸਮੇਂ ਦੀ ਬਰਬਾਦੀ ਦਾ ਸਿੱਧਾ ਨਤੀਜਾ।
ਹਾਂ, ਇਹ ਸਿਰਫ ਧਾਰਮਿਕ ਗੱਲ ਨਹੀਂ ਲੱਗਦੀ।
ਇਹ ਤਾਂ ਸਾਡੀ ਆਮ ਆਦਤ ਟਾਲ ਮਟੋਲ ਦੀ ਉਸ ਤੇ ਵੀ ਟਿੱਪਣੀ ਹੈ, ਹਨਾ?
ਬਿਲਕੁਲ, ਤੇ ਚੇਤਾਵਨੀ ਨਾ ਹੋਰ ਵੀ ਡੂੰਘੀ ਹੋ ਜਾਂਦੀ ਹੈ ਜਦੋਂ ਆਪਾਂ ਅਗਲੇ ਤਿੰਨ ਸ਼ਲੋਕ ਦੇਖਦੇ ਹਾਂ।
ਅੱਛਾ।
ਹਾਂਜੀ, ਇਹਨਾਂ 'ਚ ਫਰੀਦ ਜੀ ਨੇ ਬੁਢਾਪੇ ਤੇ ਸਰੀਰ ਦੀ ਹਾਲਤ ਦੀ ਬੜੀ, ਕਹਿ ਲਓ, ਸਾਫ਼ ਤਸਵੀਰ ਖਿੱਚੀ ਹੈ, ਜਿਵੇਂ ਉਹ ਸਬੂਤ ਦੇ ਰਹੇ ਹੋਣ ਕਿ ਦੇਖੋ ਸਮਾਂ ਕਿਵੇਂ ਬੀਤਦਾ ਹੈ।
ਹੂੰ ਹੂੰ
ਸ਼ਲੋਕ ਨੌਂ 'ਚ ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ।
ਹਾਂ, ਦਾੜ੍ਹੀ ਹੋਈ ਭੂਰ, ਸਫੇਦ ਦਾੜ੍ਹੀ।
ਹਾਂਜੀ, ਤੇ ਨਾਲ ਹੀ ਕਹਿੰਦੇ ਨੇ ਅੱਗੇ ਹੋ ਨੇੜਾ ਆਇਆ ਪਿੱਛਾ ਰਹਿਆ ਦੂਰ। ਮਤਲਬ ਮੌਤ ਨੇੜੇ ਆ ਗਈ, ਜ਼ਿੰਦਗੀ ਪਿੱਛੇ ਰਹਿ ਗਈ।
ਬਹੁਤ ਸਿੱਧੀ ਗੱਲ ਹੈ।
ਫਿਰ ਦਸਵੇਂ ਸ਼ਲੋਕ 'ਚ ਇਸ ਕਮਜ਼ੋਰੀ ਦਾ ਅਸਰ, ਦੇਖ ਫਰੀਦਾ ਜਿਥੀਆ ਸ਼ੱਕਰ ਹੋਈ ਵਿਸ।
ਅੱਛਾ, ਮਿੱਠੀਆਂ ਚੀਜ਼ਾਂ ਵੀ ਜ਼ਹਿਰ ਲੱਗਦੀਆਂ ਨੇ, ਸ਼ੱਕਰ ਹੋਈ ਵਿਸ।
ਹਾਂ, ਮਤਲਬ ਸਰੀਰ ਇੰਨਾ ਕਮਜ਼ੋਰ ਹੋ ਗਿਆ ਕਿ ਮਿੱਠਾ ਵੀ ਹਜਮ ਨਹੀਂ ਹੁੰਦਾ, ਜ਼ਹਿਰ ਵਾਂਗ ਲੱਗਦਾ। ਤੇ ਇਹ ਦੁੱਖ, ਇਹ ਤਕਲੀਫ, ਸਾਈਂ ਬਾਝੋਂ ਆਪਣੇ ਵੇਦਨ ਕਹੀਐ ਕਿਸ।
ਹਾਂ,
ਰੱਬ ਤੋਂ ਬਿਨਾਂ ਆਪਣੀ ਦਸ਼ਾ, ਆਪਣੀ ਵੇਦਨਾ ਹੋਰ ਕਿਸ ਨੂੰ ਦੱਸਿਆ ਜਾਵੇ, ਕਹੀਐ ਕਿਸ।
ਸਹੀ ਗੱਲ ਹੈ।
ਤੇ ਗਿਆਰ੍ਹਵੇਂ 'ਚ ਤਾਂ ਹੱਦ ਹੀ ਹੋ ਜਾਂਦੀ ਹੈ। ਫਰੀਦਾ ਅੱਖੀਂ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ।
ਮਤਲਬ ਅੱਖਾਂ ਵੀ ਥੱਕ ਗਈਆਂ, ਪਤੀਣੀਆਂ, ਕੰਨ ਵੀ ਸੁਣਨੋਂ ਰਹਿ ਗਏ, ਸੁਣ ਸੁਣ ਰੀਣੇ।
ਹਾਂਜੀ, ਤੇ ਸਰੀਰ ਜਿਹੜਾ ਟਾਹਣੀ ਵਰਗਾ ਸੀ, ਸਾਖ ਪਕਿੰਦੀ ਆਈ ਆ, ਉਹ ਪੱਕ ਕੇ ਕਮਜ਼ੋਰ ਹੋ ਗਿਆ, ਉਹਦਾ ਰੰਗ ਰੂਪ ਹੀ ਬਦਲ ਗਿਆ। ਹੋਰ ਕਰੇਂਦੀ ਵੰਨ।
ਵਾਹ।
ਇਹ ਤਿੰਨੋਂ ਸ਼ਲੋਕ ਮਿਲ ਕੇ ਨਾ ਸਾਨੂੰ ਹਲੂਣਾ ਦਿੰਦੇ ਨੇ ਕਿ ਭਾਈ ਸਮਾਂ ਤੇ ਸਰੀਰ ਕਿਸੇ ਦੇ ਨਹੀਂ।
ਹੂੰ ਬਹੁਤ ਹੀ ਜ਼ਬਰਦਸਤ ਤਸਵੀਰਾਂ ਨੇ। ਇਹ ਤਾਂ ਫਰੀਦ ਜੀ ਸਿਰਫ ਬੁਢਾਪੇ ਦਾ ਜ਼ਿਕਰ ਨਹੀਂ ਕਰ ਰਹੇ, ਇੰਜ ਲੱਗਦਾ ਜਿਵੇਂ ਉਹ ਕਹਿ ਰਹੇ ਹੋਣ ਕਿ ਜੇ ਆਤਮਿਕ ਤੌਰ ਤੇ ਗਾਫਿਲ ਰਹੇ ਤਾਂ ਸਰੀਰ ਵੀ ਸਾਥ ਛੱਡ ਜਾਂਦਾ ਹੈ।
ਹਾਂ, ਕੁਝ ਇਸ ਤਰ੍ਹਾਂ ਦਾ ਇਸ਼ਾਰਾ ਹੈ।
ਪਰ ਫਿਰ ਸਵਾਲ ਇਹ ਉੱਠਦਾ ਹੈ ਕਿ ਇਹ ਸਾਰੀ ਨਿਰਾਸ਼ਾ ਵਾਲੀ ਤਸਵੀਰ ਤੋਂ ਬਾਅਦ ਕੀ ਕੋਈ ਆਸ ਦੀ ਕਿਰਨ ਵੀ ਹੈ ਕਿ ਸਭ ਖਤਮ?
ਨਹੀਂ ਨਹੀਂ, ਇਹੀ ਤਾਂ ਗੱਲ ਹੈ।
ਇੱਥੇ ਆ ਕੇ ਨਾ ਗੱਲ ਥੋੜੀ ਬਦਲਦੀ ਹੈ ਸ਼ਲੋਕ ਬਾਰਾਂ 'ਚ।
ਅੱਛਾ।
ਹਾਂਜੀ, ਇਹ ਸਾਰੇ ਨਿਗਾਰ ਤੇ ਪਛਤਾਵੇ ਤੋਂ ਬਾਅਦ ਫਰੀਦ ਜੀ ਥੋੜਾ ਆਸ ਦਾ ਪੱਲਾ ਫੜਾਉਂਦੇ ਨੇ। ਕਹਿੰਦੇ ਨੇ, ਫਰੀਦਾ ਕਾਲੀ ਜੀਨੀ ਨਾ ਰਾਵਿਆ, ਧੌਲੀ ਰਾਵਿਆ ਕੋਏ।
ਮਤਲਬ ਜਵਾਨੀ ਵੇਲੇ ਯਾਦ ਨਹੀਂ ਕੀਤਾ ਤਾਂ ਬੁਢਾਪੇ 'ਚ ਕੌਣ ਕਰਦਾ ਹੈ?
ਹਾਂ, ਉਹ ਪਛਤਾਵਾ ਕਰਦੇ ਨੇ ਕਿ ਜਵਾਨੀ 'ਚ ਕਾਲੇ ਵਾਲਾਂ ਵੇਲੇ ਜਿਨ੍ਹਾਂ ਨੇ ਨਹੀਂ ਸਿਮਰਿਆ, ਬੁਢਾਪੇ 'ਚ ਚਿੱਟੇ ਵਾਲਾਂ ਵੇਲੇ ਕੋਈ ਵਿਰਲਾ ਹੀ ਯਾਦ ਕਰਦਾ ਹੈ। ਪਰ ਪਰ ਉਹ ਦਰਵਾਜ਼ਾ ਬੰਦ ਨਹੀਂ ਕਰਦੇ। ਅੱਗੇ ਕਹਿੰਦੇ ਨੇ, ਕਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ।
ਅੱਛਾ, ਮਤਲਬ ਹੁਣ ਵੀ ਇਸ ਬੁਢਾਪੇ 'ਚ ਵੀ ਰੱਬ ਨਾਲ ਪਿਆਰ ਪਾ ਲਿਆ ਜਾਵੇ।
ਹਾਂ, ਜੇ ਹੁਣ ਵੀ ਇਸ ਬੁਢਾਪੇ 'ਚ ਵੀ ਰੱਬ ਨਾਲ ਪਿਆਰ ਪਾ ਲਿਆ ਜਾਵੇ, ਕਰ ਸਾਈਂ ਸਿਉ ਪਿਰਹੜੀ, ਤਾਂ ਇਹ ਸੁੱਕੀ ਕਮਜ਼ੋਰ ਟਾਹਣੀ ਵੀ ਨਵਾਂ ਰੰਗ ਫੜ ਸਕਦੀ ਹੈ, ਰੰਗ ਨਵੇਲਾ ਹੋਏ।
ਵਾਹ, ਮਤਲਬ ਅੰਦਰੋਂ ਨਵੀਂ ਸੂਰਤ, ਨਵਾਂ ਜੀਵਨ ਮਿਲ ਸਕਦਾ ਹੈ।
ਹਾਂ ਬਿਲਕੁਲ, ਦੁੱਖ ਘਟ ਸਕਦੇ ਨੇ, ਅੰਦਰੋਂ ਤਾਜ਼ਗੀ ਆ ਸਕਦੀ ਹੈ। ਇੱਥੇ ਕੋਸ਼ਿਸ਼ ਕਰਨ ਦੀ ਗੱਲ ਹੈ।
ਇਹ ਤਾਂ ਬਹੁਤ ਵੱਡੀ ਗੱਲ ਹੋ ਗਈ, ਯਾਨੀ ਪਛਤਾਵੇ ਦੇ ਬਾਵਜੂਦ ਦੇਰ ਨਾਲ ਹੀ ਸਹੀ ਪਰ ਕੋਸ਼ਿਸ਼ ਦਾ ਰਾਹ ਖੁੱਲ੍ਹਾ।
ਹਾਂਜੀ।
ਪਰ ਫਿਰ ਇਸੇ ਲੜੀ 'ਚ guru amardas ਜੀ ਦਾ ਸ਼ਲੋਕ ਆਉਂਦਾ ਹੈ। ਉਹ ਇਸ ਕੋਸ਼ਿਸ਼ ਵਾਲੀ ਗੱਲ ਨੂੰ ਇੱਕ ਹੋਰ ਨਜ਼ਰੀਏ ਤੋਂ ਦੇਖਦੇ ਨੇ, ਹਨਾ?
ਜੀ ਹਾਂ, ਤੇ ਬਹੁਤ ਹੀ ਜ਼ਰੂਰੀ ਨੁਕਤਾ ਹੈ। gurugranthsahib ਦੀ ਖੂਬਸੂਰਤੀ ਇਹੀ ਹੈ, ਗੁਰੂ ਸਾਹਿਬਾਨ ਭਗਤ ਬਾਣੀ ਦੇ ਅਰਥਾਂ ਨੂੰ ਹੋਰ ਸਪਸ਼ਟ ਕਰ ਦਿੰਦੇ ਨੇ।
ਹੂੰ।
ਇੱਥੇ guru amardas ਜੀ ਕਹਿੰਦੇ ਨੇ, ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ ਜੇ ਕੋ ਚਿੱਤ ਕਰੇ।
ਮਤਲਬ ਮਾਲਕ ਤਾਂ ਹਮੇਸ਼ਾ ਹੀ ਹੈ, ਚਾਹੇ ਜਵਾਨੀ ਹੋਵੇ ਜਾਂ ਬੁਢਾਪਾ, ਕਾਲੀ ਧੌਲੀ ਸਾਹਿਬ ਸਦਾ ਹੈ।
ਹਾਂ, ਬਸ ਸ਼ਰਤ ਹੈ ਕਿ ਕੋਈ ਆਪਣਾ ਮਨ, ਆਪਣਾ ਚਿੱਤ ਉਸ ਵੱਲ ਲਾਵੇ, ਜੇ ਕੋ ਚਿੱਤ ਕਰੇ। ਪਰ ਅਗਲੀ ਤੁਕ ਬਹੁਤ ਬਹੁਤ ਅਹਿਮ ਹੈ।
ਕਿਹੜੀ?
ਆਪਣਾ ਲਾਇਆ ਪਿਰਮ ਨ ਲੱਗਈ ਜੇ ਲੋਚੈ ਸਭ ਕੋਏ।
ਅੱਛਾ, ਮਤਲਬ ਸਿਰਫ ਆਪਣੀ ਕੋਸ਼ਿਸ਼ ਜਾਂ ਚਾਹਣ ਨਾਲ ਇਹ ਪਿਆਰ ਨਹੀਂ ਮਿਲਦਾ, ਆਪਣਾ ਲਾਇਆ ਪਿਰਮ ਨਾ ਲੱਗੇ।
ਬਿਲਕੁਲ, ਭਾਵੇਂ ਸਾਰੀ ਦੁਨੀਆ ਚਾਵੇ, ਸਿਰਫ ਆਪਣੀ ਕੋਸ਼ਿਸ਼ ਨਾਲ ਇਹ ਪ੍ਰੇਮ ਹਾਸਿਲ ਨਹੀਂ ਹੁੰਦਾ, ਕਿਉਂਕਿ ਇਹੋ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇਈ।
ਹਾਂਜੀ।
ਇਹ ਪ੍ਰੇਮ ਦਾ ਪਿਆਲਾ ਤਾਂ ਮਾਲਿਕ ਦਾ ਆਪਣਾ ਹੈ ਤੇ ਉਹ ਜਿਸ ਨੂੰ ਮਿਹਰ ਕਰਦਾ ਹੈ, ਜਿਸ ਨੂੰ ਚਾਹੁੰਦਾ ਹੈ, ਉਸ ਨੂੰ ਹੀ ਦਿੰਦਾ ਹੈ।
ਤਾਂ ਇੱਥੇ ਬਖਸ਼ਿਸ਼ ਜਾਂ ਕਿਰਪਾ ਦੀ ਗੱਲ ਆ ਗਈ।
ਜੀ ਹਾਂ, ਬਖਸ਼ਿਸ਼ ਦਾ ਸਿਧਾਂਤ।
ਤਾਂ ਇਹ ਕਿਵੇਂ ਹੋਇਆ? ਇੱਕ ਪਾਸੇ ਫਰੀਦ ਜੀ ਕਹਿ ਰਹੇ ਨੇ ਕੋਸ਼ਿਸ਼ ਕਰੋ ਭਾਵੇਂ ਦੇਰ ਹੋ ਗਈ, ਦੂਜੇ ਪਾਸੇ ਗੁਰੂ ਜੀ ਕਹਿ ਰਹੇ ਨੇ ਕਿ ਅਸਲ ਪ੍ਰਾਪਤੀ ਤਾਂ ਬਖਸ਼ਿਸ਼ ਨਾਲ ਹੋਣੀ ਹੈ। ਇਹ ਦੋਨੇ ਗੱਲਾਂ ਆਪਸ 'ਚ ਮਿਲਦੀਆਂ ਨਹੀਂ ਲੱਗ ਰਹੀਆਂ।
ਨਹੀਂ ਨਹੀਂ, ਦੇਖੋ, ਇਹ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। ਇਹ ਇੱਕ ਦੂਜੇ ਦੇ ਉਲਟ ਨਹੀਂ, ਸਗੋਂ ਇਹ ਇੱਕ ਦੂਜੇ ਨੂੰ ਪੂਰਾ ਕਰਦੀਆਂ ਨੇ।
ਅੱਛਾ, ਕਿਵੇਂ?
ਇਹ ਗੁਰਮਤਿ ਦਾ ਉੱਦਮ ਤੇ ਕਿਰਪਾ ਦਾ ਸੰਤੁਲਨ ਹੈ।
ਹੂੰ।
ਉੱਦਮ ਮਤਲਬ ਕੋਸ਼ਿਸ਼, ਕਿਰਪਾ ਮਤਲਬ ਬਖਸ਼ਿਸ਼।
ਹੂੰ।
ਇੱਥੇ ਫਰੀਦ ਜੀ ਸਾਨੂੰ ਸਾਡਾ ਫਰਜ਼ ਯਾਦ ਕਰਾ ਰਹੇ ਨੇ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਮੂੰਹ ਰੱਬ ਵੱਲ ਕਰਨਾ ਚਾਹੀਦਾ ਹੈ, ਇਹ ਸਾਡਾ ਕੰਮ ਹੈ।
ਠੀਕ ਹੈ।
ਤੇ guru amardas ਜੀ ਸਾਨੂੰ ਹੰਕਾਰ ਤੋਂ ਬਚਾਉਂਦੇ ਹੋਏ ਕਹਿ ਰਹੇ ਨੇ ਕਿ ਭਾਈ ਕੋਸ਼ਿਸ਼ ਜ਼ਰੂਰ ਕਰੋ, ਪਰ ਇਹ ਨਾ ਸਮਝੋ ਕਿ ਸਿਰਫ ਤੁਹਾਡੀ ਕੋਸ਼ਿਸ਼ ਨਾਲ ਹੀ ਸਭ ਕੁਝ ਮਿਲ ਜਾਵੇਗਾ। ਅੰਤਿਮ ਪ੍ਰਾਪਤੀ ਉਸ ਦੀ ਮਿਹਰ ਨਾਲ ਹੀ ਹੋਣੀ ਹੈ।
ਮਤਲਬ ਕੋਸ਼ਿਸ਼ ਵੀ ਕਰਨੀ ਹੈ ਤੇ ਭਰੋਸਾ ਵੀ।
ਬਿਲਕੁਲ, ਕੋਸ਼ਿਸ਼ ਕਰਨੀ ਜ਼ਰੂਰੀ ਹੈ, ਪਰ ਫਲ ਦੀ ਆਸ ਉਸ ਦੀ ਰਜ਼ਾ ਤੇ ਛੱਡਣੀ ਹੈ।
ਕੋਸ਼ਿਸ਼ ਬਿਨਾਂ ਕਿਰਪਾ ਦੀ ਆਸ ਰੱਖਣੀ ਆਲਸ ਹੈ ਤੇ ਸਿਰਫ ਕੋਸ਼ਿਸ਼ ਤੇ ਮਾਣ ਕਰਨਾ ਹੰਕਾਰ।
ਸਮਝ ਆ ਗਈ। ਤਾਂ ਮੋਟੀ-ਮੋਟੀ ਗੱਲ ਇਹ ਨਿਕਲੀ ਕਿ ਫਰੀਦ ਜੀ ਸਾਨੂੰ ਸਮੇਂ ਦੀ ਕਦਰ ਕਰਨ, ਜ਼ਿੰਦਗੀ ਦਾ ਮਕਸਦ ਸਮਝਣ ਤੇ ਮੌਤ ਦੀ ਸੱਚਾਈ ਨੂੰ ਮੰਨਣ ਲਈ ਕਹਿ ਰਹੇ ਨੇ।
ਹਾਂਜੀ, ਝੰਜੋੜ ਰਹੇ ਨੇ ਸਾਨੂੰ।
ਪਰ ਨਾਲ ਹੀ ਉਹ ਆਸ ਵੀ ਦੇ ਰਹੇ ਨੇ ਕਿ ਦੇਰ ਨਾਲ ਵੀ ਕੋਸ਼ਿਸ਼ ਹੋ ਸਕਦੀ ਹੈ। ਤੇ guru amardas ਜੀ ਬਖਸ਼ਿਸ਼ ਦਾ ਪਹਿਲੂ ਜੋੜ ਕੇ ਸਾਨੂੰ ਯਾਦ ਕਰਾ ਰਹੇ ਨੇ ਕਿ ਮਾਲਕ ਹਮੇਸ਼ਾ ਮੌਜੂਦ ਹੈ ਤੇ ਅੰਤ ਵਿੱਚ ਉਸ ਦੀ ਮਿਹਰ ਹੀ ਕੰਮ ਆਉਂਦੀ ਹੈ।
ਬਿਲਕੁਲ ਸਹੀ। ਤੇ ਇਹ ਸਾਰੀ ਗੱਲਬਾਤ ਨਾ ਸਾਨੂੰ ਇੱਕ ਆਖਰੀ ਸਵਾਲ ਨਾਲ ਛੱਡ ਜਾਂਦੀ ਹੈ ਤੇ ਜਿਸ ਤੇ ਸੋਚਣਾ ਬਣਦਾ ਹੈ।
ਹਾਂ, ਜ਼ਰੂਰ।
ਉਹ ਇਹ ਕਿ ਫਰੀਦ ਜੀ ਦੀ ਸਮੇਂ ਬੀਤਣ ਬਾਰੇ ਜਿਹੜੀ ਚੇਤਾਵਨੀ ਹੈ ਤੇ ਗੁਰੂ ਜੀ ਦਾ ਬਖਸ਼ਿਸ਼ ਤੇ ਜ਼ੋਰ ਹੈ, ਇਹਨਾਂ ਦੋਵਾਂ ਨੂੰ ਸਮਝਦੇ ਹੋਏ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ 'ਚ ਦੁਨਿਆਵੀ ਕੰਮ ਕਰਦੇ ਹੋਏ ਪ੍ਰਭੂ ਸਿਮਰਨ ਲਈ ਆਪਣੀ ਕੋਸ਼ਿਸ਼ ਯਾਨੀ ਉੱਦਮ ਤੇ ਉਸ ਦੀ ਬਖਸ਼ਿਸ਼ ਯਾਨੀ ਕਿਰਪਾ ਤੇ ਭਰੋਸਾ, ਇਹਨਾਂ ਦੋਵਾਂ 'ਚ ਸਹੀ ਤਾਲਮੇਲ ਕਿਵੇਂ ਬਿਠਾ ਸਕਦੇ ਹਾਂ?
ਹਾਂਜੀ। ਵਾਹ, ਇਹ ਸੱਚਮੁੱਚ ਬਹੁਤ ਗਹਿਰਾ ਸਵਾਲ ਹੈ। ਸ਼ਾਇਦ ਇਸ ਦਾ ਜਵਾਬ ਹਰ ਇੱਕ ਨੂੰ ਆਪਣੇ ਅੰਦਰੋਂ ਹੀ ਲੱਭਣਾ ਪਵੇਗਾ।
ਹਾਂਜੀ, ਬਿਲਕੁਲ।
ਇਸੇ ਸੋਚ ਨਾਲ ਮੇਰੇ ਖਿਆਲ 'ਚ ਅੱਜ ਦੀ ਇਹ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਤੇ ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦੋਂ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।